ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਆਏ ਆ ਦੋਸਤੋ। ਜਿਵੇਂ ਕਿ ਸਾਰੇ ਆਪਣੇ ਭੈਣ ਭਰਾਵਾਂ ਵੀਰਾਂ ਨੂੰ, ਸੱਜਣਾਂ ਨੂੰ ਪਤਾ ਹੀ ਹੈ, ਠੀਕ ਹੈ ਜੀ, ਵੀਰ ਪਸ਼ੂ ਵਪਾਰ ਦਾ ਕੰਮ ਕਰਦਾ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਫਾਰਮ ਤੇ, ਇਸ ਕਿੱਲੇ ਤੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਆਪਾਂ ਤੁਹਾਨੂੰ ਜਿਹੜੇ ਵਿਕਰੀ ਵਾਲੇ ਪਸ਼ੂ ਵੀ ਦਿਖਾਉਣੇ ਆ, ਠੀਕ ਆ ਜੀ, ਹਰ ਵਾਰ ਦੀ ਤਰ੍ਹਾਂ ਤਕਰੀਬਨ ਕੋਈ ਪੰਜ ਸੱਤ ਨਗ ਹੋਣਗੇ। ਤੇ ਜਿਵੇਂ ਕਿ ਬਿਲਕੁਲ ਮੱਝਾਂ ਝੋਟੀਆਂ ਦੀ ਗੱਲ ਕਰ ਲਈਏ ਤੇ ਹਰੇਕ ਅੰਗ ਦੇ ਵਿੱਚ ਤੁਹਾਨੂੰ ਪਸ਼ੂ ਦਿਖਾਈ ਦੇਣਗੇ। ਕ੍ਰੋਸ ਅੰਗ ਦੇ ਵਿੱਚ ਜਿਵੇਂ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ। ਤੇ ਬਾਕੀ ਪਸ਼ੂ ਸਾਰੇ ਸੂਏ ਸਵਾਏ ਆ। ਇਸ ਵਕਤ ਕਿੰਨੇ ਕਿੰਨੇ ਦੁੱਧ ਤੇ ਚੱਲਣ ਡਏ ਆ, ਕੀ ਇਹਨਾਂ ਦਾ ਸੂਆ, ਕੀ ਰੇਟ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਠੀਕ ਹੈ ਜੀ। ਜਿਹੜਾ ਵੀ ਐਨੀਮਲ, ਜਿਹੜਾ ਵੀ ਪਸ਼ੂ ਪਸੰਦ ਆਊਗਾ, ਉਹਦੀ ਕੋਈ ਵੀ ਆਪਣਾ ਸੱਜਣ ਵੀਰ ਇੱਥੇ ਆਣ ਕੇ ਆਪਣੀ ਇੱਕ ਟਾਈਮ, ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਇੱਕ ਜਰਸੀ ਸ਼ੌਕੀਨ ਵੀਰਾਂ ਦੇ ਲਈ ਇੱਕ ਜਰਸੀ ਬਰੀਡ ਦੇ ਵਿੱਚ ਆਪਾਂ ਵਹਿੜ ਤੁਹਾਨੂੰ ਦਿਖਾ ਦਿਆਂਗੇ, ਠੀਕ ਹੈ ਜੀ, ਸੂਈ ਸਵਾਈ ਆ। ਤੇ ਬਾਕੀ ਇੱਕ ਕ੍ਰਾਸ ਵੈੜ ਇੱਧਰ ਤੁਸੀਂ ਦੇਖ ਰਹੇ ਜੇ ਤੇ ਦੋ ਤੋਂ ਤਿੰਨ ਤਿੰਨ ਨਗ ਜਿਹੜੇ ਇੱਧਰ ਮੱਝਾਂ ਝੋਟੀਆਂ ਦੇ ਵਿੱਚ ਤੁਸੀਂ ਦੇਖ ਲਓਗੇ। ਤਕਰੀਬਨ ਕੋਈ ਦਸ ਗਿਆਰਾਂ ਦਸ ਗਿਆਰਾਂ ਗਿਆਰਾਂ ਲੀਟਰ ਤੇ ਇਸ ਵਕਤ ਇਹ ਪਸ਼ੂ ਚੱਲਣ ਡਏ ਨੇ, ਠੀਕ ਹੈ ਜੀ। ਤੇ ਇੱਕ ਇਧਰਲੇ ਪਾਸੇ ਤੁਹਾਨੂੰ ਆਪਾਂ ਝਾਤ ਮਰਵਾ ਦਿੰਦੇ ਆ, ਠੀਕ ਹੈ ਜੀ। ਉਹਨਾਂ ਵੀਰਾਂ ਦੇ ਲਈ ਇੱਕ ਬਹੁਤ ਵਧੀਆ ਵੀਰ ਇੱਕ ਚੰਗਾ ਸ਼ੌਕੀਨ ਤੋਹਫਾ ਕੱਢ ਕੇ ਲੈ ਕੇ ਆਇਆ, ਨੀਲੀ ਰਾਵੀ ਦੀ ਝੋਟੀ। ਸੋ ਜਿੰਦ ਜਾਨ ਵਸਦੀ ਹੈ, ਕਾਫੀ ਵੀਰ ਸ਼ੌਂਕ ਰੱਖਦੇ ਵੀ ਨੀਲੀ ਰਾਵੀ ਦੀ ਝੋਟੀ ਸਾਨੂੰ ਚਾਹੀਦੀ ਹੈ, ਇੱਕ ਖਰੀਦਦਾਰੀ ਕਰਨੀ ਹੈ, ਅੱਗੇ ਨੈਕਸਟ ਬਿਲਕੁਲ ਬਰੀਡ ਪਰਪਸ ਉੱਪਰ ਤੁਸੀਂ ਕੰਮ ਕਰਨਾ ਚਾਹੁੰਦੇ ਜੇ ਤੇ ਇੱਕ ਬਹੁਤ ਖੂਬਸੂਰਤ ਚੰਗੀ ਝੋਟੀ ਦਿਖਾਵਾਂਗੇ ਤੁਹਾਨੂੰ। ਚੰਗੇ ਲਾਣੇ ਘਰਾਣੇ ਦੇ ਵਿੱਚੋਂ ਆ, ਚੰਗੀ ਬੈਕਗ੍ਰਾਉਂਡ ਆ ਇਸ ਝੋਟੀ ਦੀ। ਬਾਕੀ ਕੋਈ ਵੀ ਖਰੀਦਦਾਰ ਆਪਣਾ ਭਰਾ ਖਰੀਦਣੀ ਚਾਹੂਗਾ ਤੇ ਉਹਨੂੰ ਪ੍ਰੋਪਰ ਡਿਟੇਲ ਜਿਹੜੀ ਆ ਬੈਕਗ੍ਰਾਉਂਡ, ਠੀਕ ਆ ਜੀ, ਪਿਛਲੇ ਘਰ ਲਿਜਾ ਕੇ ਵੀ ਪੂਰੀ ਡਿਟੇਲ ਕਿਸੇ ਵੀਰ ਨੂੰ ਦੱਸਣੀ ਉਹ ਵੀ ਦੱਸ ਦਿੱਤੀ ਜਾਊਗੀ, ਠੀਕ ਆ। ਸੋ ਟੇਢੇ ਕੱਟ ਦੇ ਵਿੱਚ ਖੱਬੇ ਪਾਸੇ ਟੇਢਾ ਕੱਟ, ਝੋਟੀ ਬਹੁਤ ਖੂਬਸੂਰਤ ਆ, ਠੀਕ ਹੈ ਜੀ। ਵੈਸੇ ਮਾਲ ਤਕਰੀਬਨ ਇੱਥੇ ਚੰਗੇ ਤੋਂ ਚੰਗਾ ਵੀ ਆਉਂਦਾ ਰਹਿੰਦਾ, ਪਰ ਅੱਜ ਜਿਹੜੀ ਇਹ ਝੋਟੀ ਆਪਾਂ ਤੁਹਾਨੂੰ ਦਿਖਾਉਣੀ ਆ ਬੜੀ ਸ਼ਾਨਦਾਰ ਤੇ ਪੂਰੀ ਜਾਨਦਾਰ ਕੁਆਲਿਟੀ ਦੀ। ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਦੇ ਨਾਲ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਆਸ਼ਾ ਠੀਕ ਠਾਕ?
ਬਹੁਤ ਵਧੀਆ ਹਰਵੇਲ ਭਾਜੀ, ਠੀਕ ਠਾਕ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ ਜੀ।
ਲੈ ਵੀ ਹਰਵੇਲ ਵੀਰੇ, ਮਾਲ ਤਾਂ ਆਪਾਂ ਜਿਵੇਂ ਆਪਾਂ ਵਿਖਾਇਆ ਆਪਣੇ ਭੈਣ ਭਰਾਵਾਂ ਨੂੰ ਇੱਕ ਸ਼ਾਰਟ ਦੇ ਵਿੱਚ, ਪਸ਼ੂ ਤਾਂ ਚਲ ਬਥੇਰੇ ਆਉਂਦੇ ਰਹਿੰਦੇ, ਬੜੀ ਬੜੀ ਵਧੀਆ ਚੰਗੀ ਚੰਗੀ ਕੁਆਲਿਟੀ ਦੇ ਪਸ਼ੂ ਆ ਚੁੱਕੇ ਇੱਥੇ, ਪਰ ਇੱਕ ਬਹੁਤ ਚੰਗਾ ਬੇਸ਼ੁਮਾਰ ਕੀਮਤੀ ਇੱਕ ਚੰਗਾ, ਜਿਵੇਂ ਆਪਣਾ ਬਿਲਕੁਲ ਬਾਰਡਰ ਏਰੀਆ, ਬਾਰਡਰ ਬੈਲਟ ਹੈ ਆਪਣੀ, ਇੱਕ ਚੰਗਾ ਟੌਪ ਦੀ ਬਿਲਕੁਲ ਝੋਟੀ ਕੱਢ ਕੇ ਲੈ ਕੇ ਆਂਦੀ ਜੇ ਟੇਢੇ ਕੱਟ ਦੇ ਵਿੱਚ ਨੀਲੀ ਦੀ।
ਬਿਲਕੁਲ ਜੀ। ਜੀ ਬਿਲਕੁਲ ਸੰਧੂ ਸਾਹਿਬ, ਇੱਕ ਕਹਿੰਦੇ ਨਾ ਚਲੋ ਬਹੁਤ ਜ਼ਿਆਦਾ ਮਾਲ ਅੱਜ ਤੱਕ ਵੇਚਿਆ ਹੋਊਗਾ, ਆਉਂਦੀਆਂ ਰਹਿੰਦੀਆਂ, ਪਰ ਜਿਵੇਂ ਆਪਾਂ ਕਹਿੰਦੇ ਨਾ ਪਾਕਿਸਤਾਨ ਵਾਲੀਆਂ ਮੱਝਾਂ ਕਿੱਦਾਂ ਦੇ ਲੇਵੇ ਹੁੰਦੇ ਆ ਯਾਰ, ਇਹਨਾਂ ਨੇ ਲੇਵੇ ਕਿੱਦਾਂ ਬਣਾਉਂਦੀਆਂ, ਕਿਹੜੀ ਚੀਜ਼ ਆ ਇਹ, ਅੱਜ ਉਹ ਚੀਜ਼ ਆ, ਝਲਕ ਪਾਊਗੀ ਪੂਰੀ ਉਹਦੀ ਡਿਟੋ ਕਾਪੀ, ਬਿਲਕੁਲ ਜਿਵੇਂ ਆਪਾਂ ਨਾ ਪਾਕਿਸਤਾਨ ਦੀ ਨੀਲੀ ਰਾਵੀ ਇੱਕ ਪਾਸੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇਹ ਝਲਕ ਪਾਊਗੀ ਫਿਰ ਪੂਰੀ। ਆਹ ਲਓ ਵੀ ਗੱਲਾਂ ਦੋਸਤੋ ਆਪ ਮੇਰਾ ਵੀਰ ਤੁਸੀਂ ਜੱਜ ਕਰਿਓ ਜੇ, ਠੀਕ ਆ ਜੀ। ਸਾਨੂੰ ਸ਼ਾਇਦ ਉੱਥੇ ਘੱਟ ਬੋਲਣ ਦੀ ਲੋੜ ਪਵੇ, ਮੈਨੂੰ ਲੱਗਦਾ ਵੀ ਝੋਟੀ ਆਪ ਦੱਸੂਗੀ, ਠੀਕ ਆ ਜੀ। ਆਹ ਦੇਖੋ ਜੀ, ਸੋ ਥੱਬਿਆਂ ਦਾ ਲੇਵਾ ਕਰਮਾਂ ਵਾਲੀ ਦਾ ਤੇ ਬਾਕੀ ਵਿਰਲਾ ਵੰਡਾ ਸਪੇਸਾਂ ਤੁਸੀਂ ਚੈੱਕ ਕਰੋ, ਮਰਲੇ ਦੀਆਂ ਮਰਲੇ ਵੰਡਾ।
ਸੰਧੂ ਸਾਹਿਬ, ਇਹਦੀ ਜਿਹੜੀ ਡਿਟੇਲ ਆ ਉਹ ਆਪਾਂ ਇੱਕ ਸ਼ਾਰਟ ਵੀਡੀਓ ਇਹਦੀ ਅਲੱਗ ਤੋਂ ਅਪ ਕਰਾਂਗੇ, ਉਹਦੇ ਵਿੱਚ ਇਹਦੀ ਪ੍ਰੋਪਰ ਡਿਟੇਲ, ਕਿੱਥੋਂ ਦਾ ਇਹਦਾ ਜਨਮ ਆ, ਇਹਦੀ ਮਾਂ ਦਾ ਕੀ ਰਿਕਾਰਡ ਸੀਗਾ, ਇਹ ਆਪ ਕਿਹੜੇ ਪੱਖ ਤੋਂ ਆ, ਅੱਗੇ ਕਿਹੜੇ ਸੀਮਨ ਤੋਂ ਗੱਭਣ ਆ ਤੇ ਕਿੰਨਾ ਇਹਦਾ ਰਿਕਾਰਡ ਰਿਹਾ।
ਆਹ ਦੇਖੋ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਲਓ ਵੀ ਬਹੁਤ ਦੋਸਤੋ ਅਲੱਗਾ ਕੁਆਲਿਟੀ ਦੀ ਜਿਹੜੀ ਝੋਟੀ ਤੁਹਾਨੂੰ ਦਿਖਾਉਣੀ ਆਪਾਂ ਨੀਲੀ ਦੀ।
ਠੀਕ ਆ ਜੀ, ਸਾਰੀ ਡਿਟੇਲ ਆ ਜਿਹੜੀ ਇਹਦੀ ਆਪਾਂ ਜ਼ਰੂਰ ਸਾਂਝੀ ਕਰਾਂਗੇ।
ਆਹ ਦੇਖੋ ਜੀ। ਸੋ
ਬਾਕੀ ਇੰਨਾ ਮੈਂ ਦੱਸ ਦਿੰਦਾ ਮੋਟੇ ਤੌਰ ਤੇ ਕਿ ਆਪ ਇਹ ਸਤਾਰਾਂ ਸਾਢੇ ਸਤਾਰਾਂ ਕਿਲੋ ਵਾਲੀ ਮਾਂ ਦੀ ਧੀ ਆ ਤੇ ਬਿਲਕੁਲ ਜਿਹੜਾ ਅੱਗੇ ਆ ਉਹ ਵੀ ਜਿਹੜਾ ਆਪਣੇ ਪਾਕਿਸਤਾਨ ਦਾ ਬਿਲਕੁਲ ਜਿਹੜੀ ਮੱਝ ਇੰਪੋਰਟ ਹੋ ਕੇ ਹਾਜੀ ਭਾਜੀ ਡੋਗਰ ਹੋਣਾ ਕੋਲੋਂ ਆਈ ਸੀਗੀ, ਬਿਲਕੁਲ ਬਾਦਲ ਫਾਰਮ ਤੇ, ਉਹਦਾ ਜਿਹੜਾ ਬਾਦਲ ਬੁੱਲ ਆ ਉਹਦੇ ਤੋਂ ਅੱਗੇ ਗੱਭਣ ਆ।
ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ, ਠੀਕ ਹੈ ਜੀ।
ਤੇ ਬਿਲਕੁਲ ਬਾਕੀ ਜਿਹੜੀਆਂ ਇਹਦੀਆਂ ਗੱਲਾਂ ਬਾਤਾਂ ਆਪਾਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਕਰਾਂਗੇ।
ਲਓ ਵੀ ਦੋਸਤੋ, ਇੱਕ ਵਾਰੀ ਬਹੁਤ ਸੋਹਣੀ ਪਿੱਠ ਪੁੜੇ ਦੇ ਵਿੱਚ ਝੋਟੀ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ ਕਿ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੱਤੀ ਹੈ। ਕਹਿੰਦੀ ਵੱਖਰੀ ਐਕਸਟਰਾ ਇੱਕ ਵੀਡੀਓ ਆਪਾਂ ਅਪਲੋਡ ਕਰਾਂਗੇ ਆਪਣੇ ਚੈਨਲ ਦੇ ਉੱਪਰ। ਸੋ ਸਾਰੇ ਭਰਾ ਤੁਸੀਂ ਪਿਆਰ ਦਿਆ ਜੇ, ਵੱਧ ਤੋਂ ਵੱਧ ਸ਼ੇਅਰ ਕਰਿਆ ਜੇ ਇਸ ਵੀਡੀਓ ਨੂੰ, ਤੇ ਜਿਹੜੇ ਭਰਾ ਨੂੰ ਪਸੰਦ ਆਉਣੀ ਹੈ ਸ਼ਾਇਦ, ਠੀਕ ਹੈ ਜੀ, ਇੱਥੇ ਆਣ ਕੇ ਆਪਦੀ ਤੁਸੀਂ ਤਸੱਲੀ ਕਰ ਸਕਦੇ ਜੀ।
ਬਹੁਤ ਚੰਗੀ, ਇਹ ਪਤਾ ਨਹੀਂ ਕਰਮਾਂ ਵਾਲੀ ਕਿਹਦੇ ਹਿੱਸੇ ਆ ਤੇ ਗੱਲਾਂ ਬਾਤਾਂ ਇਹਦੀਆਂ ਜਿੰਨੀਆਂ ਵੀ ਆਪਾਂ ਅੱਜ ਆਪ ਘੱਟ ਕਰਨੀਆਂ, ਇਹ ਆਪ ਜ਼ਿਆਦਾ ਬੋਲੂਗੀ।
ਆ ਬਾਕੀ ਮੇਰਾ ਵੀਰ ਜਿਹੜਾ ਪੰਜਾਬ ਤੋਂ ਬਿਲੋਂਗ ਕਰਦੇ ਆਪਣੇ ਬਹੁਤ ਰਿਸਪੈਕਟਫੁਲ ਜਿਹੜੇ ਵੀਰ ਬਰੀਡਰ ਨੇ, ਚਾਹੇ ਆਊਟ ਆਫ ਸਟੇਟ ਦੀ ਗੱਲ ਕਰ ਲਈਏ, ਉਹਨਾਂ ਦੇ ਧਿਆਨ ਦੇ ਵਿੱਚ ਆਪਾਂ ਇਹ ਜਿਹੜਾ ਦੋਸਤੋ ਖਜ਼ਾਨਾ ਲੈ ਕੇ ਆਏ ਆ ਨੀਲੀ ਰਾਵੀ ਦੀ ਇੱਕ ਝੋਟੀ ਦਾ। ਤੇ ਮੇਰੇ ਵੀਰ ਜਿਹਨੇ ਵੀ ਪਹਿਲ ਕਦਮੀ ਕਰਨੀ ਹੈ ਤੁਸੀਂ ਕਰ ਸਕਦੇ ਹੋ, ਠੀਕ ਹੈ ਜੀ। ਇਹ ਝੋਟੀ ਦੀ ਖਰੀਦਦਾਰੀ ਕਰ ਸਕਦੇ ਹੋ, ਠੀਕ ਹੈ ਜੀ। ਸੂਣ ਨੂੰ ਬਿਲਕੁਲ ਤਿਆਰ ਖੜੀ ਹੈ ਕਰਮਾਂ ਵਾਲੀ, ਠੀਕ ਹੈ ਜੀ। ਹਜੇ ਦਿਨ ਲੈਂਦੀ ਹੈ, ਕਿੰਨੇ ਲੈਂਦੀ ਹੈ ਵੀਰ ਹਰਵੇਲ ਤੋਂ ਪੁੱਛ ਲਾਂਗੇ, ਜਿਵੇਂ ਬੈਕਗ੍ਰਾਉਂਡ ਪਿੱਛੋਂ ਇਸ ਝੋਟੀ ਦੀ ਦੱਸੀ ਗਈ ਆ। ਆਓ ਉਸ ਤੋਂ ਪਹਿਲਾਂ ਜਿਹੜੀ ਆਪਾਂ ਇੱਕ ਡਿਟੇਲ ਇਹਨਾਂ ਮੱਝਾਂ ਝੋਟੀਆਂ ਦੀ ਲੈ ਲਈਏ, ਠੀਕ ਹੈ ਜੀ। ਉਹ ਵੀਡੀਓ ਜਿਹੜੀ ਇੱਕ ਤੁਹਾਨੂੰ ਵੱਖਰੇ ਤੌਰ ਤੇ ਵੀ ਆਪਾਂ ਝੋਟੀ ਦੀ ਦੇ ਦਿਆਂਗੇ, ਸੋ ਜਿਹੜੇ ਭਰਾ ਨੇ ਵੇਖਣੀ ਹੈ ਤਸੱਲੀ ਨਾਲ ਵੇਖ ਸਕਦੇ ਹੋ।
ਬਿਲਕੁਲ ਸੰਧੂ ਸਾਹਿਬ ਉਹਦੀਆਂ ਬਰੀਕੀਆਂ ਗੱਲਾਂ ਬਾਤਾਂ ਉਹਦੀਆਂ ਸਪੈਸ਼ਲ ਜਿਹਾ ਟਾਈਮ ਉਹਨੂੰ ਦੇਵਾਂਗੇ।
ਆ
ਠੀਕ ਹੈ,
ਅੱਛਾ ਹਰਵੇਲ, ਅੱਜ ਜਿਹੜੇ ਆ ਆਪਣੇ ਕੋਲ ਪਸ਼ੂ ਖੜੇ ਆ ਵੀਰ ਸੇਲ ਦੇ ਲਈ ਅਵੇਲੇਬਲ, ਇਹ ਮਤਲਬ ਤਿੰਨ ਮੱਝਾਂ ਤੇ ਦੋ ਵਹਿੜਾਂ ਨੇ।
ਬਿਲਕੁਲ ਦੋ ਵਹਿੜਾਂ ਤਿੰਨ ਮੱਝਾਂ, ਦੋ ਮੱਝਾਂ ਸੂਈਆਂ, ਇੱਕ ਵਹਿੜ ਸੂਈ ਆ ਬਲੈਕ ਜਰਸੀ ਤੇ ਇੱਕ ਵਹਿੜ ਗੱਭਣਿਆ ਤਾਂ ਇੱਕ ਮੱਝ ਗੱਭਣਿਆ।
ਹਾਂਜੀ, ਠੀਕ ਹੈ ਵੀਰੇ। ਹਾਂਜੀ, ਹਾਂ
ਤੇ ਕਰਦੇ ਆਪਾਂ ਇਹਨਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ।
ਲਓ ਵੀ ਮਾਲ ਦੋਸਤੋ ਸਾਰਾ ਸੋਇਆ ਸਵਾਇਆ, ਬਾਕੀ ਆਪਾਂ ਕੱਲੇ ਕੱਲੇ ਪਸ਼ੂ ਨੂੰ ਖੋਲ ਕੇ ਤਸੱਲੀ ਦੇ ਨਾਲ ਦਿਖਾਉਂਦੇ ਜਾਵਾਂਗੇ, ਦੁੱਧ ਪੁੱਛਦੇ ਚੱਲਾਂਗੇ ਕਿੰਨਾ ਕਿੰਨਾ ਮਿਲਕ ਇਹਨਾਂ ਦੇ ਥੱਲੇ ਹਾਜ਼ਰ ਆ।
ਸੰਧੂ ਸਾਹਿਬ ਸੰਧੂ ਸਾਹਿਬ ਦੂਜਾ ਸੂਆ ਝੋਟੀ ਸੂਈ ਆ, ਸੂਈ ਨੂੰ ਅੱਜ ਕੋਈ ਪੰਦਰਾਂ ਤੋਂ ਅਠਾਰਾਂ ਦਿਨ ਦਾ ਸਮਾਂ ਹੋਊਗਾ ਤੇ ਚੰਗਾ ਕੱਦ ਕਾਠ ਆ, ਪੂਰੀ ਜੰਮੀ ਪਲੀ ਆ।
ਹਰਵੇਲ ਕੀ ਝੋਟੀ ਦੀ ਡਿਟੇਲ ਆ ਵੀਰੇ? ਹਾਂਜੀ, ਠੀਕ ਹੈ ਜੀ। ਹਾਂਜੀ, ਲਓ ਵੀ ਪੰਦਰਾਂ ਅਠਾਰਾਂ ਦਿਨਾਂ ਦਾ ਦੋਸਤੋ ਸਮਾਂ ਹੋ ਗਿਆ ਝੋਟੀ ਨੂੰ। ਸੋਹਣੀ ਹਾਈਟ ਕੱਦ ਦੇ ਵਿੱਚ ਆ, ਲਵੀ ਝੋਟੀ ਆ, ਬਿਲਕੁਲ ਗੋਲ ਸਿੰਗ, ਛੋਟਾ ਸਿੰਗ, ਪਤਲਾ ਸਿੰਗ, ਠੀਕ ਆ ਜੀ। ਤੇ ਪੂੰਛ ਲੰਬੀ ਆ ਝੋਟੀ ਦੀ। ਅੱਜ ਹਰਵੇਲ ਪੰਦਰਾਂ ਅਠਾਰਾਂ ਸਤਾਰਾਂ ਦਿਨਾਂ ਦੀ ਸੂਈ ਦੇ ਲਈ ਦੁੱਧ ਕਿੰਨਾ ਵੀਰੇ?
ਵੀਹ ਦਿਨ ਵੀ ਕੋਈ ਸੱਜਣ ਮੰਨ ਸਕਦਾ ਵਾ।
ਹਾਂ
ਬਾਕੀ ਸੰਧੂ ਸਾਹਿਬ ਜਿਹੜੇ ਹਿਸਾਬ ਨਾਲ ਆਪਣੇ ਕੋਲੇ ਆਈ ਹੈ ਜਾਂ ਚਾਰੂ ਆ ਤਾਂ ਦੁੱਧ ਭਾਵੇਂ ਚੌਦਾਂ ਕਿਲੋ ਹੀ ਦੇ ਦੇ, ਕਿਉਂਕਿ ਨਾ ਤਾਂ ਪੱਠਿਆਂ ਨੂੰ ਅੱਗੇ ਰੁਕਣ ਦਿੰਦੀ ਤੇ ਨਾ ਵੰਡ ਨੂੰ।
ਹਾਂਜੀ, ਹਾਂ ਅੱਛਾ ਜੀ।
ਠੀਕ ਹੈ ਜੀ, ਤੇ ਇਸ ਟਾਈਮ ਇਹਦੇ ਥੱਲੇ ਦਸ ਗਿਆਰਾਂ ਕਿਲੋ ਹੋਊਗਾ।
ਲਓ ਵੀ ਦਸ ਗਿਆਰਾਂ ਕਿਲੋ ਦਾ ਇਸ ਵਕਤ ਚੱਲਣ ਡਈ ਆ, ਕੋਈ ਅਠਾਰਾਂ ਵੀਹਾਂ ਦਿਨਾਂ ਦਾ ਐਸਟੀਮੇਟ ਕੋਈ ਸਮਾਂ ਲਾ ਕੇ ਮੇਰਾ ਭਰਾ ਕੋਈ ਸੌਦਾ ਕਰ ਲਵੇ, ਠੀਕ ਆ ਜੀ।
ਤੇ ਦਸ ਲੀਟਰ ਪੱਕਾ ਦੁੱਧ ਜਿਹੜਾ ਇਹਦੇ ਥੱਲੇ ਇਸ ਵਕਤ ਹਾਜ਼ਰ ਆ।
ਬਹੁਤ ਸੋਹਣੀ ਝੋਟੀ, ਝੋਟੀ ਜਿੰਨਾ ਵੰਡ ਨੂੰ ਪੈਂਦੀ ਆ, ਜਿੰਨਾ ਪਾਲਾਂਗੇ ਓਨਾ ਚੋਲਾਂਗੇ।
ਹਾਂ
ਪਰ ਚਲੋ ਭਰਾ ਦਾ ਕੰਮ ਥੋੜਾ ਜਿਹਾ ਬੋਰਾਂ ਵਾਲੀ ਮਸ਼ੀਨ ਦਾ ਸੀਗਾ, ਤਾਂ ਘਰੇ ਭੈਣ ਜੀ ਹੁਣੀ ਇਹਨੂੰ ਪੱਠਾ ਡੱਕਾ ਪਾਉਂਦੇ ਸੀਗੇ।
ਹੂੰ ਹੂੰ
ਤੁਹਾਨੂੰ ਪਤਾ ਜਨਾਨੀਆਂ ਦੀ ਸਾਂਭ ਦੇ ਜਿਹੜਾ ਪਸ਼ੂ ਆ ਉਹ ਨਹੀਂ।
ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਆਮ ਨਾਰਮਲ ਘਰੇਲੂ ਘਰਾਂ ਦੇ ਵਿੱਚੋਂ ਪਸ਼ੂ ਨਿਕਲਦੇ, ਠੀਕ ਹੈ ਜੀ।
ਤੇ
ਜਿਵੇਂ ਵੀਰ ਨੇ ਦੱਸਿਆ ਵੀ ਇੱਕ ਘਰੋਂ ਘਰੇਲੂ ਘਰੋਂ ਆਪਣੇ ਕੋਲ ਜਿਹੜੀ ਇਹ ਝੋਟੀ ਆਈ ਹੈ,
ਤੇ ਬਹੁਤ ਚੰਗੀ ਆ ਝੋਟੀ ਤੇ ਕਿੱਲੇ ਬੱਜੀ ਵੀ ਸੋਹਣੀ ਲੱਗੂਗੀ ਤੇ ਚਵਾ ਚੂ ਇੱਕ ਨੰਬਰ ਆ, ਬਹੁਤ ਸੋਹਣੀ ਆ।
ਸ਼ਕੀਨ ਹੈ ਝੋਟੀ ਹਰਵੇਲ, ਮਗਰ ਕਟਾ ਹੀ ਆ।
ਮਗਰ ਮੇਲ ਕਾਫ ਆ ਗਿਆ ਜੀ।
ਲਓ ਵੀ ਇਹ ਕਟਾ ਆ ਗਿਆ ਮਗਰ ਨੀਲੀ ਦੇ ਵਿੱਚ, ਠੀਕ ਹੈ ਜੀ।
ਤੇ ਵੰਡ ਸਪੇਸ ਗੱਲ ਕਰੀਏ ਇਹਦੇ ਥਣਾਂ ਦੀ ਰਾਸਿਆ ਚਾਹੇ ਹਵਾਨੇ ਦੀ, ਨਿੱਗਰ ਲੇਵਾ ਠੋਸ ਪੂਰਾ ਜੋਸ਼ ਦੇ ਵਿੱਚ ਆਰਡਰ ਆ।
ਆ ਹਾਂਜੀ ਆ ਹਾਂ
ਤੇ ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ ਆ। ਤੇ ਮੁੱਠੀ ਵਾਲਾ ਜਿਹੜਾ ਇਹਨੂੰ ਥਣ ਲੱਗਾ, ਕੋਈ ਜ਼ਿਆਦਾ ਲਟਕਣਾ ਨਹੀਂ ਚਾਹੇ ਕੁਛ ਨਹੀਂ।
ਬਾਕੀ ਹਰਵੇਲ ਇੱਕ ਆਪਣੇ ਭੈਣ ਭਰਾਵਾਂ ਨੂੰ ਸ਼ੋਰਟੀ ਤਸੱਲੀ ਦੇ ਦਈਏ ਵੀ ਚਵਾਈ ਚਵਾਈ ਦੀ ਐਨ ਵਧੀਆ ਬਿਲਕੁਲ।
ਚਵਾਈ ਸੰਧੂ ਸਾਹਿਬ ਆਪਣੇ ਪਸ਼ੂ ਨੂੰ ਕੋਈ ਵੀਰ ਹੱਥ ਵੀ ਨਾ ਲਾਵੇ, ਪਸ਼ੂ ਚੋਣ ਨਹੀਂ ਮਾੜਾ ਆਪਾਂ ਕਦੀ ਲਾਵਾਂਗੇ।
ਠੀਕ ਹੈ ਜੀ। ਲਓ ਦੋਸਤੋ, ਪਹਿਲਾਂ ਹੀ ਆਪਦੀ ਬਖੂਬੀ ਢੰਗ ਨਾਲ ਜਿਹੜੀ ਤਸੱਲੀ ਕਰਕੇ ਲੈ ਕੇ ਆਉਂਦੇ ਵੀਰ ਹੋਣੀ ਭਰਾ ਕੇ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਇਸ ਸਾਈਡ ਤੋਂ ਵੀ ਇਹਦੀ ਵੰਡ ਸਪੇਸ ਦਿਖਾਓ, ਬਿਲਕੁਲ ਵਿੱਥਾਂ ਵਿਰਲਾ, ਕਹਿੰਦੇ ਨਾ ਫੁੱਟ ਫੁੱਟ ਦੀ ਦੂਰੀ ਤੇ ਅਰਲੀਆਂ ਵਰਗਾ ਥਣ, ਉਹ ਚੀਜ਼ ਵੀ ਆ।
ਲਓ ਜੀ, ਹੂੰ ਲਓ ਵੀ ਕਰੋ ਚੈੱਕ, ਠੀਕ ਹੈ ਜੀ।
ਠੀਕ ਹੈ
ਸੋ ਸੋਹਣੀ ਸਪੇਸ ਵਾਂਦਾ ਦੋਸਤੋ, ਝੋਟੀ ਚੰਗੀ ਦਸ ਕਿਲੋ ਤਾਂ ਇਸ ਵਕਤ ਚੱਲਣ ਡਈ ਆ, ਮਗਰ ਕੱਟਾ। ਇਹਦੀ ਕੀ ਡਿਮਾਂਡ ਕਰਦਾ ਰਵੇਲ?
ਸੰਧੂ ਸਾਹਿਬ ਇਹਦੀ ਸਾਢੇ ਬਾਨਵੇਂ ਹਜ਼ਾਰ, ਉਹਦੇ ਚੋਂ ਜਿਹੜਾ ਮਾਨਤਾਨ ਘਰ ਆਇਆਂ ਦਾ ਜ਼ਰੂਰ ਕੀਤਾ ਜਾਊਗਾ।
ਸਾਢੇ ਬਾਨਵੇਂ। ਆ
ਝੋਟੀ ਕਿਸੇ ਗੱਲੋਂ ਕਮੀ ਨਹੀਂ, ਖੁੰਝੀ ਨਹੀਂ, ਪੂਰੀ ਦੀ ਪੂਰੀ ਦੁੱਧ ਵਾਲੀ,
ਰਵੇਲ ਵੀਰੇ ਮੁੱਲ ਉਹੀ ਪਾਉਣੇ ਆ ਵੀ ਜਿੱਥੇ ਕਿ ਮਤਲਬ ਕਿ ਦੋ ਚਾਰ ਸੌ ਛੋਟ ਕਰਕੇ ਜਿਹੜੇ ਪਸ਼ੂ ਦੇਣੇ ਆ।
ਬਸ ਲੈ ਦੇ ਵਾਲੇ ਮੁੱਲ ਹੋਣਗੇ। ਕੋਈ ਇਹਦਾ ਇੱਕ ਦਸ ਨਹੀਂ ਆਪਾਂ ਕੀਤਾ, ਕੋਈ ਇੱਕ ਪੰਜ ਨਹੀਂ ਕੀਤਾ, ਠੀਕ ਆ, ਲੈ ਦੇ ਵਾਲੇ ਮੁੱਲ।
ਚਲੋ ਜੀ। ਲਓ ਵੀ ਭਰਾਵੋ, ਇਹ ਰੇਟ ਸੀਗਾ ਪਹਿਲੇ ਨੰਬਰ ਇਹ ਝੋਟੀ ਦਾ। ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਮੱਝ ਦਿਖਾਉਣੇ ਆਪਾਂ, ਠੀਕ ਆ ਜੀ।
ਸੈਕਿੰਡ ਨੰਬਰ ਤੇ ਸੰਧੂ ਸਾਹਿਬ ਇਹਦੇ ਮਗਰ ਕੱਟੀ ਆ ਗਈ ਆ, ਤੀਜੇ ਸੂਏ ਦੇ ਵਿੱਚ ਚੱਲ ਰਹੀ ਆ।
ਆਹ ਦੇਖੋ, ਠੀਕ ਹੈ,
ਦੁੱਧ ਸੰਧੂ ਸਾਹਿਬ ਮੈਂ ਤਾਂ ਉਹਨਾਂ ਦੇ ਘਰੋਂ ਚੌਦਾਂ ਕਿਲੋ ਹੀ ਚੋਕੇ ਲਿਆਂਦਾ ਇਹ, ਪਰ ਮੇਰੇ ਕੋਲ ਆ ਕੇ ਥੋੜੀ ਜਿਹੀ ਇਹਨੇ ਬੈਕ ਮਾਰੀ ਆ ਦੁੱਧ ਤੋਂ, ਤੇ ਇਸ ਟਾਈਮ ਇਸ ਟਾਈਮ ਗਿਆਰਾਂ ਬਾਰਾਂ ਤੇ ਚੱਲਣ ਦੀ ਆ।
ਠੀਕ ਹੈ ਜੀ, ਠੀਕ ਹੈ। ਇਸ ਵਕਤ ਲਓ ਵੀ ਗਿਆਰਾਂ ਬਾਰਾਂ ਕਿਲੋ ਇਸ ਵਕਤ ਤੇ ਚੱਲਣ ਡਈ ਹੈ, ਠੀਕ ਹੈ ਜੀ।
ਤੇ ਮੱਝ ਨੇ ਥੋੜਾ ਦਿਲ ਨਹੀਂ ਲਾਇਆ, ਪਰ ਹੋ ਸਕਦਾ ਮੱਝ ਦਿਹਾੜੀ ਡੰਗ ਤੱਕ ਆਪਦੇ ਦੁੱਧ ਲੈਵਲ ਤੇ ਫੇਰ ਵਾਪਸ ਜਾਵੇ।
ਹਾਂ ਠੀਕ ਆ ਜੀ। ਲਓ ਵੀ ਬਾਕੀ ਪੁੱਠੇ ਪਾਠੇ ਦੀ ਚੌੜੀ ਬਹੁਤ ਬਹੁਤ ਆ, ਠੀਕ ਆ ਜੀ। ਚੌੜਾ ਪਿੱਠ ਪੂਰਾ ਤੇ ਫੁੱਲ ਵਜਨ ਲੋਡ ਦੇ ਵਿੱਚ ਆ ਕਰਮਾਂ ਵਾਲੀ, ਠੀਕ ਆ ਜੀ।
ਬਹੁਤ ਨਿੱਗਰ ਆ ਜਿੰਨੀ ਵੀ ਹੈਗੀ ਆ, ਪੂਰੇ ਜੋਸ਼ ਦੇ ਵਿੱਚ ਆ ਲੇਵਾ ਵੀ ਤੇ
ਸੋ ਲੰਬਾਈ ਲੰਬੂਈ ਤੁਸੀਂ ਚੈੱਕ ਕਰ ਸਕਦੇ ਜੇ, ਲੰਬੀ ਵੀ ਕਾਫੀ ਆ, ਹਵਾਨੇ ਚੱਡੇ ਦੀ ਸਾਫ ਸੁਥਰੀ ਆ। ਤੇ ਚੌਦਾਂ ਲੀਟਰ ਤੋਂ ਬਾਹਰ-ਬਾਹਰ ਦੁੱਧ ਸੀਗਾ। ਕਿਤੇ ਨਾ ਕਿਤੇ ਪਸ਼ੂ ਥੋੜੀ ਜੀ ਨਵੀਂ ਥਾਂ ਕੇ ਉਹ ਨਵੀਂ ਡਾਈਟ ਜਾਂ ਨਵੇਂ ਵੰਡ ਬਣੇਵੇਂ ਦਾ ਕੋਈ ਚੀਜ਼ ਦਾ ਫਰਕ ਪੈ ਜੇ, ਉਹ ਗੱਲ ਵੱਖਰੀ ਆ, ਠੀਕ ਆ ਜੀ। ਕਈ ਵਾਰ ਪਸ਼ੂ ਜੀ ਜੂ ਨਹੀਂ ਧਰਦਾ ਹੈਗਾ, ਕਿਉਂਕਿ ਘਰ ਦਾ ਜਿਹੜਾ ਜੰਮਿਆ ਪਲਿਆ ਪਸ਼ੂ ਹੁੰਦਾ ਕਈ ਵਾਰੀ ਨਵੀਂ ਥਾਂ ਤੇ ਵਪਾਰ ਲੈਣ ਦੇ ਵਿੱਚ ਪੈਰ ਪਾਉਂਦਾ, ਠੀਕ ਆ।
ਹੋ ਜਾਂਦਾ ਸੰਧੂ ਸਾਹਿਬ। ਬਾਕੀ ਇਹ ਵਾਧੇ ਬੰਦੀ ਆ, ਪਿੱਛੇ ਜਿਹੜੀ ਕੱਟੀ ਆ ਗਈ ਆ ਸੰਧੂ ਸਾਹਿਬ ਦੁੱਧ ਚੌਦਾਂ ਤੇ ਵਾਪਸ ਜਾਊਗੀ, ਕਿਉਂਕਿ ਮੱਝ ਦਾ ਜਿਹੜਾ ਖੁੱਡਾ ਬਹੁਤ ਸੋਹਣਾ ਲੱਗਾ ਵਾ, ਪੂਰੇ ਖੱਡੇ ਵਾਲਾ ਜਿਹੜਾ ਇਹਦਾ ਲੇਵਾ ਵਾ ਤੇ ਪੂਰੀ ਨਿੱਗਰ ਆ ਜਿੰਨੀ ਵੀ ਹੈਗੀ ਆ, ਬਹੁਤ ਚੰਗੀ ਆ।
ਹਾਂ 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 ਠੀਕ ਹੈ ਜੀ, ਠੀਕ ਆ। ਲਓ ਵੀ ਇਸ ਵਕਤ ਦੋਸਤੋ ਬਾਰਾਂ ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਬਾਕੀ ਚਵਾਈ ਚਵੂਈ ਦੀ ਚੰਗੀ ਆ, ਆਪਾਂ ਵਾਰ-ਵਾਰ ਉਹ ਗੱਲ ਨਹੀਂ ਕਰਾਂਗੇ ਕਿਉਂਕਿ ਚਵਾਈਆਂ ਸਾਰੇ ਪਸ਼ੂਆਂ ਚੰਗੀਆਂ ਨੇ।
ਕਿਉਂਕਿ ਇਹਦਾ ਹੱਡ ਹੱਡ ਸੰਧੂ ਸਾਹਿਬ ਪੂਰਾ ਮਜ਼ਬੂਤ, ਪੱਟ ਵੇਖੋ ਪੂਰੀ ਜਿਹੜੀ ਬੌਣ ਆ ਇਹਦੀ ਉੱਪਰੋਂ, ਚਾਹੇ ਇਹਦੀ ਆਪਾਂ ਲੱਤ ਦੀ ਲੈਗ ਦੀ ਗੱਲ, ਨਿੱਗਰ ਆ ਪੂਰੀ ਪੂਰੀ ਸੱਬਲ ਆ।
ਹਾਂ ਤੇ ਪੂਰੀ ਨਿੱਗਰ ਆ ਕਰਮ ਵਾਲੀ ਬਿਲਕੁਲ ਕੇ ਸੱਬਲ ਆ ਕੇ। ਲਓ ਵੀ ਕਰੋ ਚੈੱਕ, ਠੀਕ ਆ ਜੀ।
ਤੇ ਰੇਟ ਸੰਧੂ ਸਾਹਿਬ ਇਹਦਾ ਵੀ ਸਾਢੇ ਬਾਨਵੇਂ ਹਜ਼ਾਰ, ਉਹਦੇ ਚੋਂ ਮਾਨਤਾਨ ਜ਼ਰੂਰ ਕੀਤਾ ਜਾਊਗਾ ਥੋੜਾ ਥੋੜਾ ਭੈਣ ਭਰਾਵਾਂ ਦਾ ਘਰ ਆਇਆ ਦਾ।
ਲਓ ਵੀ ਠੀਕ ਹੈ ਜੀ। ਲਓ ਵੀ ਸਾਢੇ ਬਾਨਵੇਂ ਹਜ਼ਾਰ ਦੇ ਵਿੱਚ ਇਹ ਵੀ ਮੱਝ ਦੋਸਤੋ ਤੁਹਾਨੂੰ ਮਿਲ ਜੂਗੀ। ਮਗਰ ਇਹਦੇ ਵੀ ਇਹਦੇ ਮਗਰ ਕੱਟੀ ਹੈ ਨਾ, ਮਗਰ ਕੱਟੀ ਹੈ ਇਹਦੇ।
ਫੀਮੇਲ ਕਾਫ ਕੱਟੀ ਆ ਗਈ ਜੀ।
ਸੈਕਿੰਡ ਨੰਬਰ ਤੇ ਆ, ਵੇਰਵਾ ਨਾਲ ਦੀ ਨਾਲ ਪਾਈ ਚੱਲਦੇ ਆ, ਇਹਦੇ ਮਗਰ ਕੱਟੀ ਆ ਗਈ ਹੈ, ਠੀਕ ਹੈ ਜੀ।
ਸੰਧੂ ਸਾਹਿਬ, ਇਹ ਤਿੰਨ ਨੰਬਰ ਤੇ ਜਿਹੜੀ ਆ ਬਿਲਕੁਲ ਹਰਿਆਣੇ ਦੀ ਝੋਟੀ ਆ, ਬਿਲਕੁਲ ਜੈਡ ਬਲੈਕ, ਥੋੜੀ ਜਿਹੀ ਚਲੋ ਜਿਹੜੇ ਵਾਲ ਸਫੇਦ ਆਉਣੇ ਉਹ ਤਾਂ ਆਉਣੇ ਹੁੰਦੇ ਆ, ਬਾਕੀ ਨਿੱਕੀ ਸਿੰਗੀ ਤੇ
ਹੂੰ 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 ਠੀਕ ਹੈ ਜੀ। ਲਓ ਵੀ ਬਿਲਕੁਲ ਪਤਲੀ, ਬਿਲਕੁਲ ਖੁੱਤੀ ਵਾਲਾ ਸਿੰਗ ਲੱਗਾ ਕਰਮਾਂ ਵਾਲੀ।
ਖੁੱਤੀ ਵਾਲਾ ਸਿੰਗ ਲੱਗਾ। ਸੰਧੂ ਸਾਹਿਬ, ਚਲੋ ਮੈਂ ਦੱਸ ਸਕਦਾ ਉਸ ਭਰਾ ਦਾ ਐਕਸੀਡੈਂਟ ਹੋਇਆ ਸੀ ਜਿਹਦੇ ਘਰੋਂ ਆਪਾਂ ਖਰੀਦੀ ਆ।
ਠੀਕ ਹੈ ਜੀ।
ਬਿਲਕੁਲ ਮੱਝ ਕਹਿੰਦਾ ਮੈਂ ਚੰਗੀ ਸਾਂਭੀ ਸੀ, ਪਰ ਮੇਰਾ ਦੋ ਮਹੀਨੇ ਹੋ ਗਏ ਐਕਸੀਡੈਂਟ ਹੋਣ ਕਾਰਨ ਬਿਲਕੁਲ ਲਿੱਸੀ ਹੋ ਗਈ ਆ, ਪਰ ਆਪਾਂ ਫੁੱਲ ਰੇਟ ਦੇ ਕੇ ਵੀਰ ਨੂੰ ਲਿਆਂਦੀ ਆ।
ਆ ਆ ਠੀਕ ਹੈ,
ਇਹ ਨਹੀਂ ਕਿ ਆਪਾਂ ਉਹਦੀ ਮਜਬੂਰੀ ਦਾ ਕੋਈ ਫਾਇਦਾ ਚੱਕਿਆ ਜਾਂ ਕੁਝ ਵੀ, ਕਿਉਂਕਿ ਇਹਦੇ ਚ ਕੁਆਲਿਟੀ ਬੋਲਦੀ ਆ, ਨਿੱਗਰ ਆ।
ਠੀਕ ਹੈ। ਹਾਂ ਅਗਲੇ ਵੀਰੇ ਕੀ ਵੇਰਵਾ, ਇਹ ਸੂਈ ਨੂੰ ਅਜੇ ਟਾਈਮ ਕਿੰਨਾ ਹੋ ਗਿਆ ਪਹਿਲਾਂ?
ਆ ਨਹੀਂ ਸੰਧੂ ਸਾਹਿਬ, ਸੂਣ ਵਾਲੀ ਆ, ਗੱਭਣਾ, ਦਿਨ ਲੈਂਦੀ ਆ ਦਸ।
ਇਹ ਗੱਭਣ ਆ। ਠੀਕ ਹੈ ਜੀ। ਲਓ ਸੌਰੀ ਦੋਸਤੋ, ਇਹ ਗੱਭਣ ਆ, ਢੁੱਕੀ ਆ, ਦਿਨ ਲੈਂਦੀ ਆ ਦਸ ਦਿਨ ਲੈਂਦੀ ਆ ਖੁੱਲੇ ਡੁੱਲੇ।
ਬਾਕੀ ਝੋਟੀ ਬਹੁਤ ਸੋਹਣੀ, ਪੂਰਾ ਪੁੱਠਾ ਵੇਖੋ, ਪਤਲੇ ਪਿੰਡੇ ਦੇ ਵਿੱਚ ਆ ਤੇ ਚੰਗੀ ਬਿਊਟੀ ਪੱਖ ਤੋਂ ਵੀ ਸੋਹਣੀ ਆ, ਤੇ ਚੰਗੀ ਜਿਹੜੀ ਇਹਦੇ ਚਵਾ ਪੋਲਾ ਨਿਕਲੂਗਾ ਤੇ ਬਹੁਤ ਸੋਹਣੀ ਆ।
ਆਹ ਦੇਖੋ ਬਿਲਕੁਲ ਪਤਲੇ ਪਿੰਡੇ ਦੇ ਵਿੱਚ। ਹਾਂ ਹਾਂ
ਭਾਰ ਪਿੱਛੇ ਦੀ ਸੰਧੂ ਸਾਹਿਬ ਆਪਣੀ ਫੁੱਲ ਗਰੰਟੀ ਰਹੂਗੀ ਤੇ ਥਣਾਂ ਦੀ ਘਰ ਤੱਕ ਪਹੁੰਚ ਕੇ ਤਿੱਪਣ ਤੱਕ
ਹਾਂ ਠੀਕ ਹੈ ਜੀ। ਲਓ ਵੀ ਦੋਸਤੋ ਬਾਕੀ ਬਿਲਕੁਲ ਪਤਲੇ ਐਨ ਪੂਣੀਆਂ ਵਰਗੇ ਥਣ ਆ, ਠੀਕ ਹੈ ਜੀ।
ਬਹੁਤ ਸੋਹਣਾ ਥਣ ਕੱਢੂਗੀ ਤੇ ਠੰਡੀ ਪੂਰੀ।
ਕਰੋ ਚੈੱਕ।
ਬਾਕੀ ਸੰਧੂ ਸਾਹਿਬ ਚਲੋ ਜੇ ਭੋਰਾ ਲਿੱਸੀ ਫਿੱਕੀ ਆ, ਪਰ ਇਹਦੀ ਬਰੀਡ ਕੁਆਲਿਟੀ ਜਾਤ ਪੂਰੀ ਆ, ਤੇ ਜੇ ਕੋਈ ਸੱਜਣ ਇਹਨੂੰ ਦਸ ਦਿਨ ਜਾ ਕੇ ਸਾਂਭ ਲੂਗਾ ਤੇ ਲਾਹੇਵੰਦ ਆ।
ਹਾਂ ਹਾਂ
ਵੇ ਤੋਰਾ ਵੇਖੋ ਝੋਟੀ ਦਾ ਕਿੰਨਾ ਪੂਰਾ ਚੱਕ ਕੇ ਸਿਰ ਚੁੱਕ ਕੇ।
ਲਓ ਦੋਸਤੋ ਸਭ ਤੋਂ ਪਹਿਲਾਂ ਤਾਂ ਹਰੇਕ ਭੈਣ ਭਰਾ ਇਹੋ ਇੱਕ ਉਮੀਦ ਕਰਦਾ, ਇੱਕ ਆਸ ਕਰਦਾ ਵੀ ਪਸ਼ੂ ਚੰਗਾ ਠੰਡਾ ਧੀਰਾ ਮਿਲ ਜਾਵੇ, ਦੁੱਧ ਕਿਲੋ ਖੰਡ ਘੱਟ ਦੇ ਦੇ ਉਹ ਚੱਲ ਜਾਂਦਾ, ਪਰ ਠੰਡਾ ਧੀਰਾ ਪਸ਼ੂ ਮਿਲ ਜਾਵੇ।
ਸੰਧੂ ਸਾਹਿਬ ਤੋਂ
ਕਈ ਵਾਰ ਨਾਰਮਲੀ ਭੈਣਾਂ ਨੇ ਜਾਂ ਲੇਡੀ ਮੋਸਟਲੀ ਲੇਡੀ ਨੇ ਚਵਾਈ ਕਰਨੀ ਹੁੰਦੀ ਆ, ਠੀਕ ਹੈ ਜੀ। ਤੇ ਬਾਕੀ ਝੋਟੀ ਤੁਸੀਂ ਦੇਖ ਲਈ ਆ, ਹੈ ਦੂਜਣ ਹੀ ਹੈ ਜਿਹੜੀ ਓਰੀਜਨਲ ਦੂਜਣ।
ਬਹੁਤ ਸੋਹਣਾ ਚੰਗੀ ਆ। ਹਾਂਜੀ ਦੂਜਣ ਬਿਲਕੁਲ
ਲਓ ਵੀ ਭਰਾਵੋ, ਠੀਕ ਹੈ ਜੀ। ਸੋ ਦਿਨ ਦੋਸਤੋ ਹਫਤਾ ਅੱਠ ਕੁ ਦਿਨ ਹਜੇ ਕੱਢ ਜੂਗੀ ਆਰਾਮ ਨਾਲ, ਠੀਕ ਆ। ਬਾਕੀ ਬਿਲਕੁਲ ਅਰਲੀਆਂ ਵਰਗੇ ਥਣ ਨੇ, ਬਿਲਕੁਲ ਪਤਲੇ ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਜਿਹੜੀ ਇਹ ਝੋਟੀ ਅੱਜ ਫਾਰ ਸੇਲ ਆ, ਠੀਕ ਆ ਜੀ। ਗੱਭਣ ਢੁੱਕੀ ਆ, ਤਿਆਰੀ ਤੇ ਆ।
ਬਹੁਤ ਸੋਹਣੀ ਸੰਧੂ ਸਾਹਿਬ, ਝੋਟੀ ਚੰਗੀ ਰਹੂ, ਜਿੰਨੀ ਵੀ ਆ ਨਿੱਗਰ ਆ, ਠੀਕ ਆ, ਤੇ ਬਹੁਤ ਵਧੀਆ ਰਹੂਗੀ, ਪੂਰੀ ਲਾਹੇਵੰਦ ਆ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ, ਕਿਉਂਕਿ ਇਹਦੇ ਤੇ ਸੰਧੂ ਸਾਹਿਬ ਜਿੰਨਾ ਇਹਨੂੰ ਪੁੱਠਾ ਲੱਗਾ ਜਾਂ ਇਹਦੀ ਲੰਬਾਈ ਪੂਰੀ ਦੁੱਧ ਵਾਲੀ ਕੁਆਲਿਟੀ ਝਲਕ ਮਾਰਨ ਦੀ, ਕਿਉਂਕਿ ਚਮੜੀ ਦੀ ਵੀ ਗੱਲ ਕਰੀਏ ਇਹਦੀ ਤਾਂ।
ਲਓ ਵੀ ਭਰਾਵੋ, ਠੀਕ ਆ ਜੀ। ਆ ਹਾਂ ਬਿਲਕੁਲ ਜੀ ਬਿਲਕੁਲ। ਤੇ ਇਹ ਹਰਵੇਲ ਕੀ ਮੁੱਲ ਕਰਦਾ ਇਹਦਾ ਬਾਈ?
ਮੁੱਲ ਸੰਧੂ ਸਾਹਿਬ ਇਹਦਾ ਸਾਢੇ ਪਚਾਸੀ ਹਜ਼ਾਰ, ਉਹ ਚ ਛੋੜ ਛੱਪਾ ਹੋਊਗਾ।
ਸਾਢੇ ਪਚਾਸੀ ਚੋਂ।
ਹਾਂ ਬਿਲਕੁਲ
ਲਓ ਵੀ ਸਾਢੇ ਪਚਾਸੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੋ ਜਾਊਗਾ, ਮਾਨਤਾਨ ਹੋ ਜਾਊਗਾ, ਠੀਕ ਆ ਜੀ। ਸੋ ਗੱਭਣ ਝੋਟੀ ਆ, ਬਾਕੀ ਜਿਹੜੇ ਭਰਾ ਨੂੰ ਫੱਬੂਗੀ ਜਚੂਗੀ ਤੁਸੀਂ ਆਪਣਾ ਸਾਈ ਬਿਆਨਾ ਕਰੋ, ਇੱਥੇ ਆਣ ਕੇ ਆਪਣੀ ਟਿੱਪ ਕੇ ਤਸੱਲੀ ਕਰ ਲਿਓ, ਠੀਕ ਆ।
ਬਿਲਕੁਲ ਸੰਧੂ ਸਾਹਿਬ, ਆਪਾਂ ਭਾਰ ਪਿੱਛੇ ਦੀ ਤੇ ਤਿੱਪਣ ਦੀ ਜਿਹੜੀ ਫੁੱਲ ਗਰੰਟੀ ਦੇ ਕੇ ਵੀ ਭੇਜਦਾ ਕੋਈ ਭੈਣ ਭਰਾ ਸਾਈ ਬਿਆਨਾ ਕਰਕੇ।
ਹਾਂ
ਤੇ ਬਿਲਕੁਲ
ਹਾਂਜੀ ਹਾਂਜੀ ਹਾਂਜੀ
ਵੀਰ ਇਹਦੇ ਵਿੱਚੋਂ ਆਪਣੇ ਪੈਸੇ ਫਿਰ ਦੇ ਸਕਦਾ ਸੰਧੂ ਸਾਹਿਬ ਵੀ ਜਿੰਨਾ ਚਿਰ ਆਪਦੀ ਤਸੱਲੀ ਨਹੀਂ ਕਰਦਾ ਥਣਾਂ ਦੀ, ਤੇ ਭਾਰ ਪਿੱਛੇ ਦੀ ਆਪਣੀ ਜਿਹੜੀ ਗਰੰਟੀ ਰਹੂਗੀ।
ਆ ਬਿਲਕੁਲ ਵੀਰੇ, ਬਿਲਕੁਲ। ਲਓ ਵੀ ਭਾਰ ਪਿੱਛੇ ਦੀ ਦੋਸਤੋ ਹਰੇਕ ਵਾਰ ਆਪਾਂ ਮੈਂਸ਼ਨ ਕਰੀਦਾ ਵੀ ਤਸੱਲੀ ਗਰੰਟੀ ਹੁੰਦੀ ਆ, ਕਿਉਂਕਿ ਪਹਿਲਾਂ ਹੀ ਬੜਾ ਬਰੀਕ ਛਾਨਣੀ ਦੇ ਵਿੱਚੋਂ ਛਾਣ ਕੇ ਜਿਹੜਾ ਪਸ਼ੂ ਲਿਆਂਦਾ ਜਾਂਦਾ। ਰਹੀ ਗੱਲ ਥਣਾਂ ਦੀ ਤਿੱਪਣ ਦੀ, ਉਹ ਤੁਸੀਂ ਥੱਲੇ ਬਹਿ ਕੇ ਆਪਦੀ ਤਿੱਪ ਕੇ ਤਸੱਲੀ ਕਰਕੇ ਲੈ ਜਿਓ। ਭਾਰ ਪਿੱਛੇ ਦੀ ਪੂਰੀ ਗਰੰਟਡ ਤਸੱਲੀਆਂ ਹੋਣਗੀਆਂ ਜਿਹੜੇ ਪਸ਼ੂ ਗੱਭਣ ਆ। ਹਰਵੇਲ ਆਹ ਵੈੜ ਆਪਣੀ ਕੀ ਆਂਦੀ ਵੀਰੇ?
ਬਿਲਕੁਲ ਸੰਧੂ ਸਾਹਿਬ, ਗੱਲ ਕਰੀਏ ਜੀ ਦੂਜੇ ਸੂਏ ਵੈੜ ਨੇ ਸੂਣਾ, ਉੱਚੇ ਕੱਦ ਕਾਠ ਦੇ ਵਿੱਚ ਆ, ਫੁੱਲ ਹਾਈਟ ਦੀ ਜਿੰਨੀ ਵੀ ਗੱਲ ਕਰੀਏ ਲੰਬਾਈ ਤੇ ਕੱਦ ਦੀ, ਵੱਡੇ ਕੱਦ ਕਾਠ ਦੇ ਵਿੱਚ ਆ, ਤੇ ਐਚ ਐਫ ਤੇ ਸਾਹੀਵਾਲ ਦਾ ਕ੍ਰਾਸ ਆ, ਜਿਹੜਾ ਗਰਮੀ ਦਾ ਪੂਰਾ ਦਾ ਪੂਰਾ ਸੀਜ਼ਨ ਜਿਹੜਾ ਇਹ ਲੈ ਕੇ ਚੱਲੂਗੀ ਤੇ ਹੋਊਗੀ ਵੀ ਮੱਝਾਂ ਵਰਗੀ।
ਠੀਕ ਹੈ ਜੀ, ਠੀਕ ਹੈ ਬਾਈ। ਆ ਆ ਠੀਕ ਹੈ, ਹਾਂ ਬਿਲਕੁਲ। ਲਓ ਵੀ ਬਾਕੀ ਤੁਸੀਂ ਫਿਟਨੈਸ ਵੇਖ ਸਕਦੇ ਜੇ ਪੂਰੀ ਆ।
ਬਹੁਤ ਸੋਹਣਾ ਤੋਰਾ ਤਾਰਾ ਵੈੜ ਦਾ, ਬਿਲਕੁਲ ਨਵੀਂ ਵੈੜ,
ਸੋ ਨਿੱਗਰ ਕਰਮ ਵਾਲੀ ਜਿੰਨੀ ਵੀ ਆ, ਬਾਕੀ ਲਾਏ ਬਣਾਏ ਪਈ ਆ, ਦਿਨ ਹਰਵੇਲ ਲੈਂਦੀ ਹੈ ਜੇ।
ਦਿਨ ਹਜੇ ਦਸ ਬਾਰਾਂ ਖੜੂਗੀ। ਪਰ ਸੰਧੂ ਸਾਹਿਬ ਇਹਦੇ ਤੇ ਦੋ ਬੈਨੀਫਿਟ ਹੋਣਗੇ, ਇੱਕ ਤਾਂ ਗਰਮੀ ਦਾ ਪੱਖ ਪੂਰਾ, ਦੂਜਾ ਸੰਧੂ ਸਾਹਿਬ ਇਹ ਠੰਡੀ ਪੂਰੀ ਆ।
ਠੀਕ ਹੈ ਬਾਈ। ਆ ਆ
ਤੇ ਜਿਹੜਾ ਸੱਜਣ ਅੱਜ ਦੇ ਰੇਟ ਜਿਹੜਾ ਆਪਾਂ ਇਹਦਾ ਕਰਾਂਗੇ, ਪੰਦਰਾਂ ਦਿਨਾਂ ਬਾਅਦ ਆ ਦਸ ਹਜ਼ਾਰ ਰੁਪਈਆ ਨਾਲ ਇਹ ਦਿੰਦੀ ਆ, ਕਿਉਂਕਿ ਵੈੜ ਜਿਹੜੀ ਆ ਪਚਵੰਜਾ ਤੋਂ ਸੱਠ ਹਜ਼ਾਰ ਰੁਪਈਏ ਦੀ ਇਹ ਵਿਕਦੀ ਆ, ਆਵਾਂ ਧਾਵਾਂ ਤੇ ਹੋਊਗੀ, ਕਿਉਂਕਿ ਅਸੀਂ ਵੀ ਕਿਸੇ ਦੇ ਘਰੋਂ ਲੈਣ ਜਾਵਾਂਗੇ, ਭਾਵੇਂ ਇਸੇ ਵੈੜ ਨੂੰ ਲੈਣ ਚਲੇ ਜੀ ਅੱਜ ਤੋਂ ਪੰਦਰਾਂ ਦਿਨਾਂ ਨੂੰ, ਤੇ ਅਸੀਂ ਵੀ ਪਚਵੰਜਾ ਹਜ਼ਾਰ ਰੁਪਈਆ ਲਾ ਕੇ ਜਾਵਾਂਗੇ।
ਹਾਂ ਆ ਹੂੰ ਵੀ ਆਵਾਂ ਧਾਵਾਂ ਤੇ ਜਦੋਂ ਆ ਗਈ। ਹਾਂ ਬਿਲਕੁਲ ਬਿਲਕੁਲ। ਲਓ ਦੋਸਤੋ, ਕਿਸੇ ਭਰਾ ਨੇ ਅੱਜ ਸਾਹਮਣੇ ਸੂਤਣੀ ਹੈ, ਉਸ ਅਕੋਰਡਿੰਗ ਜਿਹੜੀ ਅੱਜ ਜਿੰਨੀ ਵੀ ਹੋ ਸਕਦੀ ਹੈ ਜਾਇਜ਼ ਮਿਲ ਜੂਗੀ, ਦੋ ਰੁਪਈਏ ਸਸਤੀ ਮਿਲ ਜੂਗੀ ਤੁਹਾਨੂੰ। ਵਛੀ ਤੁਸੀਂ ਦੇਖ ਲਈ ਹੈ, ਸੈਕੰਡ ਟਾਈਮਰ, ਦੂਜਾ ਸੂਆ ਇਸ ਵਾਰ ਨੇ ਸੂਣਾ।
ਤੇ ਠੰਡੀ ਸੀਲ ਸੰਧੂ ਸਾਹਿਬ ਪੂਰੀ ਆ, ਕਰਮ ਵਾਲੀ ਬਹੁਤ ਵਧੀਆ। ਠੀਕ ਹੈ ਜੀ, ਆ ਚੈੱਕ ਕਰੋ ਜਿੱਦਾਂ ਮਰਜੀ। ਠੀਕ ਆ, ਕੋਈ ਇਹ ਨਹੀਂ ਕਿ ਸਾਹੀਵਾਲ ਦਾ ਕ੍ਰਾਸ ਹੈ ਲੱਤ ਛੱਡ ਕਰੂਗੀ ਕੋਈ। ਆ ਢਿੱਲਾਂ ਢੁੱਲਾਂ ਵੇਖੋ ਪੂਰੀਆਂ ਇਹਨੇ ਕੱਢ ਕੇ ਕਰਮ ਵਾਲੀ ਨੇ ਬਾਹਰ ਮਾਰਨੀਆਂ।
ਬਿਲਕੁਲ ਜੀ ਬਿਲਕੁਲ। ਲਓ ਵੀ ਠੀਕ ਹੈ ਜੀ, ਰੋਗਾਂ ਦਾ ਰੋਗ ਢੇਲਾ, ਠੀਕ ਹੈ ਜੀ। ਬਾਕੀ ਆਪਾਂ ਦਿਨਾਂ ਤੇ ਛੱਡ ਦਿੰਦੇ ਆ, ਅੱਠਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਫੜ ਜੂਗੀ।
ਠੀਕ ਆ, ਤੇ ਇਹ ਇਹ ਇਸ ਗਾਂ ਦੇ ਅੱਜ ਦੇ ਰੇਟ ਦੇ ਮੁਤਾਬਕ ਇਹਦੇ ਤੋਂ ਵਪਾਰ ਵੀ ਸਿੱਖਿਆ ਜਾ ਸਕਦਾ।
ਹਾਂ ਹਾਂ ਹਾਂ
ਠੀਕ ਹੈ ਜੀ, ਕਿਉਂਕਿ ਜੇ ਪੰਦਰਾਂ ਦਿਨਾਂ ਨੂੰ ਸੂੰਦੀ ਆ ਤਾਂ ਸੰਧੂ ਸਾਹਿਬ ਪਚਵੰਜਾ ਤੋਂ ਸੱਠ ਹਜ਼ਾਰ ਦੀ ਵਿਕਦੀ, ਅੱਜ ਇਹਦਾ ਰੇਟ ਸਾਢੇ ਪੰਤਾਲੀ ਹਜ਼ਾਰ ਲੈ ਦੇ।
ਬਿਲਕੁਲ ਬਿਲਕੁਲ। ਸਾਢੇ ਪੰਤਾਲੀ ਚ।
ਹਾਂ, ਤੇ ਦੁੱਧ ਵੱਛੀ ਸਤਾਰਾਂ ਅਠਾਰਾਂ ਲੀਟਰ ਚਵਾਊਗੀ,
ਲਓ ਵੀ ਬਿਲਕੁਲ ਠੀਕ ਹੈ ਜੀ। ਲਾਈਕ ਐਜ਼ ਫਰਿੱਜ ਹੀ ਆ, ਠੀਕ ਹੈ ਜੀ, ਵੀ ਫਰਿੱਜ ਆਉਣ ਵਾਲਾ ਸੀਜ਼ਨ ਜਿਹੋ ਜਿਹਾ ਗਰਮੀ ਦਾ, ਠੀਕ ਹੈ ਜੀ, ਫਰਿੱਜ ਆ ਗਰਮ ਵਾਲੀ, ਜਦੋਂ ਮਰਜ਼ੀ ਹਨੇਰੇ ਸਵੇਰੇ ਦੁਪਹਿਰੇ ਸ਼ਾਮ ਜਦੋਂ ਮਰਜ਼ੀ ਬਹਿ ਕੇ ਚਵਾਈ ਕਰ ਲਓ।
ਕਿਉਂ ਕਿਉਂਕਿ ਇਹਦੀ ਜਿਹੜੀ ਬਿਲਕੁਲ ਸੰਧੂ ਸਾਹਿਬ ਇਹਦੀ ਸਾਰ ਆ ਜਿਹੜੀ ਸਾਹੀਵਾਲ ਦੀ, ਕੰਨ ਇਹਨੂੰ ਸਾਹੀਵਾਲ ਦਾ ਤੇ ਰੰਗ ਪ੍ਰਿੰਟ ਐਚ ਐਫ ਦਾ, ਤੇ ਬਹੁਤ ਸੋਹਣੀ ਵੱਛੀ ਆ।
ਹਾਂ ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਇਹਨਾਂ ਦਾ ਵੀ ਮੁੱਲ ਹੁਣ ਕਰਮ ਵਾਲੀਆਂ ਦਾ ਪੈਣਾ ਹੈ, ਠੀਕ ਹੈ ਜੀ, ਕਿਉਂਕਿ ਉਹਨੂੰ ਕ੍ਰਾਸ ਵੜਾ ਚੱਲਣੀਆਂ ਨੇ ਤੇ ਸਾਰੇ ਆਪਣੇ ਵੀਰ ਸਿਆਣੇ ਆ, ਠੀਕ ਹੈ ਜੀ, ਸਾਰੇ ਵੀਰ ਜਾਣਕਾਰ ਆ, ਪਸ਼ੂ ਪਾਲਕ ਆ ਖਾਸ ਤੌਰ ਤੇ ਜਿਹੜੇ, ਠੀਕ ਆ।
ਸੰਧੂ ਸਾਹਿਬ ਇਹ ਤਾਂ ਕੋਈ ਦੱਸ ਦੇਣਾ ਭੈਣ ਭਰਾ ਚਲੋ ਆਪਦਾ ਔਖਾ ਸੌਖਾ ਹੋ ਕੇ ਕੱਢ ਸਕਦਾ ਤਾਂ ਬਹੁਤ ਵਧੀਆ ਗੱਲ ਆ।
ਅਵੇ ਇੱਕ ਇੱਧਰ ਵੀਰੇ ਤੋਹਫਾ ਲੈ ਕੇ ਖੜਾ ਕਰਤਾ ਕਿ ਜਰਸੀ ਬਰੀਡ ਦੇ ਵਿੱਚ।
ਇਹ ਸਪੈਸ਼ਲ ਆ ਸੰਧੂ ਸਾਹਿਬ, ਸਪੈਸ਼ਲ, ਬਹੁਤ ਸੱਜਣਾ ਦੀ ਡਿਮਾਂਡ ਹੀ ਬਲੈਕ ਜਰਸੀ, ਬਲੈਕ ਜਰਸੀ।
ਹਾਂ ਲਓ ਬਈ ਜਰਸੀ ਵੱਛੀ ਦੋਸਤੋ ਤੁਹਾਨੂੰ ਦਿਖਾਉਣੇ ਆ, ਬੋਦੀ ਵਾਲੀ ਆ, ਬਿਲਕੁਲ ਛੋਟੀ ਕੰਨ।
ਠੀਕ ਆ, ਬੋਦੀ ਵਾਲੀ ਤੇ ਨਿੱਕਾ ਕੰਨ, ਤੇ ਮੈਂ ਕਹਿੰਦਾ ਵੀ ਸੰਧੂ ਸਾਹਿਬ ਚੀਜ਼ ਆ ਇੱਕ ਕੇ।
ਹਾਂ ਹਾਂ ਲਓ
ਤੇ ਪੰਜਾਬ ਵਾਲੀ ਆ, ਕੋਈ ਹਿਮਾਚਲ ਵਾਲੀ ਨਹੀਂ ਆ।
ਕਰੋ ਚੈੱਕ ਜੀ, ਠੀਕ ਆ।
ਠੀਕ ਹੈ ਜੀ,
ਸੋ ਵੱਛੀ ਚੈੱਕ ਕਰੋ, ਠੀਕ ਆ ਜੀ। ਗ੍ਰੇ ਤੇ ਲਾਈਟ ਡਾਰਕ ਆਪਾਂ ਕਹਿ ਲਈਏ ਬਲੈਕ, ਠੀਕ ਆ ਜੀ, ਕੰਬੀਨੇਸ਼ਨ ਜਾਂ ਕਲਰ ਦਾ।
ਬਿਲਕੁਲ ਸੰਧੂ ਸਾਹਿਬ, ਕਿਤੇ ਨਾ ਕਿਤੇ ਇਹੀ ਧੁੱਪ ਦੇ ਵਿੱਚ ਥੋੜੀ ਵੱਛੀ ਆ ਜਾਏ ਤਾਂ ਪੂਰੀ ਬਲੈਕ ਪਾ ਮਾਰੂਗੀ, ਕਿਤੇ ਨਾ ਕਿਤੇ ਛਾਂ ਦੇ ਵਿੱਚ ਹੋ ਸਕਦਾ, ਕਿਉਂਕਿ ਇਹਨੇ ਬੱਚਾ ਬਹੁਤ ਸੋਹਣਾ ਬਲੈਕ ਦੇ ਵਿੱਚ ਦਿੱਤਾ।
ਹਾਂ ਹਾਂ ਹਰਵੇਲ ਥਾਂ ਥੂੰ ਤਾਂ ਬਾਕੀ ਵਿਰਲਾ ਵੰਡਾ ਇਹਦੀਆਂ ਮਰਲੇ ਦੀਆਂ ਮਰਲੀ ਆ।
ਮੈਂ ਕਹਿੰਦਾ ਵੀ ਸੰਧੂ ਸਾਹਿਬ ਕਹਿੰਦੇ ਨਾ ਫੁੱਟ ਫੁੱਟ ਤੇ, ਆਹ ਦੇਖੋ ਗਿੱਠ ਗਿੱਠ ਤੇ ਥਣ ਲੱਗਾ ਹੈ, ਗਿੱਠਾਂ ਹੀ ਵੱਜਣ ਡਈਆਂ।
ਹਾਂ ਬਾਕੀ ਹੈ ਵੀ ਗਿੱਠਾਂ ਹੀ ਵੱਜਣ ਡਈਆਂ ਕਿ।
ਮਹਾਰਾਜ ਦੀ ਮਿਹਰ ਨਾਲ ਐਡੀ ਸੋਹਣੀ ਵੀ ਇਸ ਟਾਈਮ ਇਹਦੇ ਥੱਲੇ ਕੋਈ ਚੌਦਾਂ ਲੀਟਰ ਦੁੱਧ ਹੋਊ ਲਗਭਗ ਚੌਥੇ ਦਿਨ ਦੇ ਵਿੱਚ ਹੀ, ਆਪਦੇ ਵਿੱਤ ਤੋਂ ਵੱਧ ਸੰਧੂ ਸਾਹਿਬ।
ਹਾਂ ਬਹੁਤ ਵਧੀਆ। ਲਓ ਦੋਸਤੋ ਇੱਕ ਖਾਸ ਗੱਲ ਆ ਵੀ ਜੇਕਰ ਆਪਾਂ ਨਾਰਮਲੀ ਗੱਲ ਕਰਦੇ ਵੀ ਮੱਝਾਂ ਝੋਟੀਆਂ ਦੇ ਵਿੱਚ ਸਿੰਗ ਦੀ ਤੇ ਪੂੰਛ ਦੀ ਬੜੀ ਵਧੀਆ ਹੁੰਦੀ ਹੈ, ਸ਼ਾਨ ਹੁੰਦੀ ਹੈ, ਠੀਕ ਹੈ ਜੀ।
ਫਿਰ ਫਿਰ ਸੰਧੂ ਸਾਹਿਬ ਠੰਡੀ ਪੂਰੀ, ਬਹੁਤ ਜ਼ਿਆਦਾ ਠੰਡੀ
ਉਵੇਂ ਵੰਡ ਵਿਰਲ ਦੀ ਵੀ ਬੜੀ ਵੱਡੀ ਸ਼ਾਨ ਹੁੰਦੀ ਹੈ ਵੀ ਜਿੰਨੀ ਵੰਡ ਵਿਰਲ ਚੰਗੀ, ਤਣਾਂ ਦੀ ਗੈਪ ਚੰਗਾ, ਓਨੇ ਪਸ਼ੂ ਦਾ ਸੁਹੱਪਣ ਤੇ ਹੋਰ ਚੀਜ਼ ਰੇਟ ਪੜਤੇ ਦੇ ਵਿੱਚ, ਬਾਕੀ ਦੁੱਧ ਦੇ ਵਿੱਚ ਵੀ ਵਾਧਾ ਹੁੰਦਾ, ਠੀਕ ਆ।
ਤੇ
ਆਹ ਵੱਛੀ ਤੁਸੀਂ ਚੈੱਕ ਕਰੋ, ਬਹੁਤ ਸੋਹਣੀ ਸਪੇਸ ਵੰਡ ਦੇ ਚੰਗੇ ਗੈਪ ਦੇ ਉੱਪਰ ਥਣ ਲੱਗਾ।
ਬਹੁਤ ਚੰਗੀ।
ਹਰਵੇਲ ਇਹਨੂੰ ਦਿਨਾਂ ਚ ਕਿੰਨੇ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਅੱਜ ਇਹਨੂੰ ਤੀਜਾ ਜਾਂ ਚੌਥਾ ਦਿਨ ਆ, ਤੀਜੇ ਚੌਥੇ ਦਿਨ ਦੇ ਵਿੱਚ ਤੇਰਾਂ ਚੌਦਾਂ ਕਿਲੋ ਤੇ ਆ, ਵੀਹ ਨੂੰ ਇਹ ਵੱਛੀ ਹੱਥ ਮਾਰੂਗੀ
ਠੀਕ ਆ ਵੀਰੇ, ਆ ਠੀਕ ਹੈ, ਠੀਕ ਹੈ, ਠੀਕ ਹੈ।
ਤੇ ਬਹੁਤ ਸੋਹਣੀ
ਹਰਵੇਲ ਭਾਈ ਐਨ ਲੰਮਾ ਤੋਰ ਦੀ ਮਤਲਬ ਅੱਜ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਤੇ ਚੱਲਣ ਡਈ ਆ।
ਤੇਰਾਂ ਚੌਦਾਂ ਤੇ ਆ ਬੌਲੇ ਦੇ ਵਿੱਚ ਹੀ।
ਲੋ ਵੀ
ਬਾਕੀ ਤੋਰਾ ਤਾਰਾ ਪੂਰਾ ਪਹਿਲਵਾਨਾਂ ਵਾਲਾ।
ਲੋ ਵੀ ਭਰਾਵੋ, ਠੀਕ ਹੈ ਜੀ। ਜਰਸੀ ਜਰਸੀ ਬਹੁਤੇ ਵੀਰ ਆਪਣੇ ਕਰਦੇ ਰਹਿੰਦੇ ਆ, ਕਿਉਂਕਿ ਹਰੇਕ ਨੂੰ ਹੁੰਦਾ ਵੀ ਜਰਸੀ ਬਰੀਡ ਇੱਕ ਦੇਸੀ ਬਰੀਡ ਭਾਵੇਂ ਲੈ ਕੇ ਵੇਖੀਏ, ਠੀਕ ਹੈ ਜੀ। ਇਹਨਾਂ ਦਿਨਾਂ ਦੇ ਵਿੱਚ ਜਰਸੀ ਵੈੜ ਇਹ ਵਿਕਾਊ ਅੱਜ, ਠੀਕ ਆ।
ਬਾਕੀ ਸੰਧੂ ਸਾਹਿਬ ਗਰਮੀ ਦੇ ਵਿੱਚ ਵੀ ਇਹਨੇ ਕਰਮ ਵਾਲੀ ਨੇ ਪੂਰੀ ਝਾਲ ਝੱਲਣੀ ਆ। ਤੇ ਥੱਲੇ ਵੇਖੋ ਸੰਧੂ ਸਾਹਿਬ ਪੰਡਾਂ ਦੀਆਂ ਪੰਡਾਂ ਪਾਈ ਮਹਾਰਾਜ ਦੀ ਮਿਹਰ ਨਾਲ, ਫਿਰ ਨਿੱਗਰ ਪੂਰਾ, ਕਿਤੇ ਹੱਥ ਨਹੀਂ ਖੁੱਬਦਾ ਇਹਦੇ 'ਚ।
ਆ ਵੇਖੋ ਜੀ, ਪੰਡਾ ਪਾਈ ਖੜੀ ਹੈ ਕਰਮਾਂ ਵਾਲੀ। ਹਾਂ ਲਓ ਵੀ ਠੀਕ ਆ ਜੀ।
ਠੀਕ ਆ, ਇਹ ਨਹੀਂ ਕਿ ਤੇ ਚੋਣ ਤੋਂ ਬਾਅਦ ਆ ਬਿਲਕੁਲ ਇੰਨਾ ਕੁ ਛੋਟਾ ਜਿਹਾ ਨੁੱਚੜ ਜਾਂਦੀ ਆ।
ਸੋ ਢੋਲ ਬੰਨੀ ਫਿਰਦੀ ਕਰਮਾਂ ਵਾਲੀ। ਹਾਂ ਇਹ ਨਿੰਬੂ ਵਾਂਗੂ ਨੁੱਚੜ ਜਾਂਦੀ ਆ। ਲੈ ਵੀ ਹਰਵੇਲ ਵੀਰੇ,
ਬਾਕੀ ਸੰਧੂ ਸਾਹਿਬ ਧਾਰਾਂ ਵੀ ਆਪਾਂ ਦੋ ਦੋ ਨਾਲ ਮਰਾ ਦਿੰਦੇ ਆ। ਇੱਧਰ ਵੇਖੋ ਬਹੁਤ ਹੀ ਵਧੀਆ।
ਲਓ ਜੀ ਕਰੋ ਚੈੱਕ।
ਆ ਲਓ ਜੀ, ਨਾ ਭੂਰ ਨਾ ਛੱਟਾ ਨਾ ਵੱਧ ਨਾ ਘੱਟ,
ਠੀਕ ਆ ਬਈ, ਠੀਕ ਆ। ਇਹਦੇ ਮਗਰ ਬੱਚਾ ਕੀ ਸੀਗਾ?
ਮਗਰ ਬੱਚਾ ਆ ਗਿਆ ਸੰਧੂ ਸਾਹਿਬ।
ਲਓ ਜੀ ਮਗਰ ਬੱਚਾ, ਠੀਕ ਆ ਜੀ। ਸੋ ਬੋਲਾ ਜਿਹਾ ਇਸ ਵਕਤ ਦੋ ਸੌ ਤੇਰਾਂ ਤੇਰਾਂ ਤੋਂ ਪਲੱਸ ਚੱਲਣ ਡਿਆ, ਠੀਕ ਆ ਜੀ।
ਕਿਉਂਕਿ ਕਿਤੇ
ਬਾਕੀ ਬੱਚੀ ਤੁਹਾਨੂੰ ਆਪਾਂ ਦਿਖਾ ਦਿੱਤੀ ਆ। ਕੀ ਮੁੱਲ ਹਰਵੇਲ ਦੀ ਕੀ ਡਿਮਾਂਡ ਕਰਦਾ?
ਮੁੱਲ ਸੰਧੂ ਸਾਹਿਬ ਸਾਢੇ ਤਰਵੰਜਾ ਹਜ਼ਾਰ, ਉਹ ਚੋਂ ਮਾਨਤਾਨ ਜ਼ਰੂਰ ਕੀਤਾ ਜਾਊ।
ਸਾਢੇ ਤਰਵੰਜਾ ਚੋਂ।
ਬਿਲਕੁਲ ਮੱਝ ਆ ਸੰਧੂ ਸਾਹਿਬ ਇਹ, ਤੇ ਦੁੱਧ ਵੀ ਚੰਗੀ ਫੈਟ ਲਾਊਗਾ।
ਠੀਕ ਆ, ਠੀਕ ਆ ਬਈ। ਲਓ ਵੀ ਸਾਢੇ ਤਰਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ।
ਸੋ ਵੀਡੀਓ ਥੋੜੀ ਜਿਹੀ ਲੰਬੀ ਹੋ ਗਈ ਹੈ, ਕੋਈ ਦੋ ਚਾਰ ਮਿੰਟ ਮੇਰਾ ਭਰਾ, ਕਿਉਂਕਿ ਤਸੱਲੀ ਹੈ ਨਾਲ ਦੀ ਨਾਲ ਆਪਾਂ ਤੁਹਾਨੂੰ ਕਰਾਈ ਹੈ, ਕਿਉਂਕਿ ਬਹੁਤੇ ਵੀਰ ਆਪਣੇ ਆਨਲਾਈਨ ਸੌਦਾ ਕਰਦੇ ਆ, ਠੀਕ ਹੈ ਜੀ। ਇੱਕ ਥਣ ਥੁਣ ਲੇਵਾ ਲੂਆ ਪੂਰੀ ਤਸੱਲੀ ਨਾਲ ਜਿਹੜਾ ਤੁਸੀਂ ਦੇਖ ਲਿਆ ਕਰੋ, ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਠੀਕ ਹੈ ਜੀ, ਤਾਂ ਜੋ ਪੂਰੀ ਤੁਹਾਨੂੰ ਚੀਜ਼ ਦਿਸ ਪਵੇ ਤਸੱਲੀ ਦੇ ਨਾਲ। ਤੇ ਹਰਵੇਲ ਹੋਰ ਕੀ ਗੱਲਬਾਤ ਵੀਰ?
ਬਸ ਸੰਧੂ ਸਾਹਿਬ ਓਕੇ ਆ, ਬਾਕੀ ਉਹਦੀ ਵੀਡੀਓ ਆਪਾਂ ਅਲੱਗ ਤੋਂ ਮੱਝ ਦੀ ਕਰਾਂਗੇ, ਡਿਟੇਲ ਦੇਵਾਂਗੇ।
ਬਿਲਕੁਲ ਭਾਜੀ ਬਿਲਕੁਲ। ਹਰਵੇਲ ਇੱਕ ਨੰਬਰ ਕਰ ਸਾਂਝੇ ਆਪਣੇ ਵੀਰੇ।
ਨੜਿਨਵੇਂ ਜ਼ੀਰੋ ਤਿੰਨ ਅੱਠ ਬਿਆਸੀ ਜ਼ੀਰੋ ਪੱਚੀ, ਨੌਂ ਨੌਂ ਜ਼ੀਰੋ ਛੇ ਤਿੰਨ ਅੱਠ ਦੋ ਜ਼ੀਰੋ ਦੋ ਪੰਜ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ ਪਿੰਡ ਜੋੜ ਸਿੰਘ ਵਾਲੇ ਤੋਂ, ਠੀਕ ਹੈ ਜੀ। ਤੇ ਇਹ ਅੱਜ ਤੁਹਾਨੂੰ ਆਪਾਂ ਕੁਝ ਕੁ ਨਗੀਨੇ ਦਿਖਾਉਣੇ ਸੀ ਤੇ ਨਾਲ ਦੀ ਨਾਲ ਇੱਕ ਟੌਪ ਕਲਾਸ ਦੀ ਇੱਕ ਝੋਟੀ ਬਹੁਤ ਖੂਬਸੂਰਤ ਆਪਾਂ ਦਿਖਾਈ ਹੈ ਸਟਾਰਟਿੰਗ ਤੋਂ। ਸੋ ਚਾਹਵਾਨ ਭਰਾ ਤੁਸੀਂ ਖਰੀਦਦਾਰੀ ਕਰ ਸਕਦੇ ਜੇ, ਫੋਰ ਸੇਲ ਆ। ਤਕਰੀਬਨ ਹਜੇ ਪੰਜ ਚਾਰ ਪੰਜ ਚਾਰ ਦਿਨ ਹਜੇ ਕੱਢਦੀ ਹੈ ਕਰਮਾਂ ਵਾਲੀ ਉਹ ਵੀ ਝੋਟੀ, ਠੀਕ ਹੈ ਜੀ। ਤੇ ਬਾਕੀ ਮੇਰਾ ਵੀਰ ਆਉਣ ਵਾਲੇ ਨੈਕਸਟ ਫਿਊਚਰ ਟਾਈਮ, ਠੀਕ ਹੈ ਜੀ, ਕੋਈ ਨਸਲ ਬਰੀਡ ਤੇ ਕੰਮ ਕਰਨੀ ਚਾਹੁੰਦਾ, ਠੀਕ ਹੈ ਜੀ, ਕਰਨਾ ਚਾਹੁੰਦਾ, ਤੇ ਤੁਸੀਂ ਉਸ ਤੋਂ ਕਾਫੀ ਲਾਹਾ ਖੱਟ ਸਕਦੇ ਜੇ। ਚੰਗੀ ਚੰਗੀ ਨਸਲ ਦੇ ਚੰਗੇ ਚੰਗੇ ਬੁੱਲਾਂ ਦੇ ਸੀਮਨ ਰਖਵਾ ਕੇ ਵੀ ਤੁਸੀਂ ਚੰਗਾ ਅੱਗੇ ਕੰਮ ਕਰ ਸਕਦੇ ਜੇ, ਠੀਕ ਹੈ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।